ਜਿੰਨਾ ਚਿਰ ਸਤਿਗੁਰ ਨੇ ਸਵਾਸ ਲਿਖੇ ਉਹਨੇ ਪੂਰੇ ਕਰਨੇ ਆ। ਸੋ ਮੈਨੂੰ ਲੱਗਦਾ ਇਹਨਾਂ ਹਾਂਜੀ, ਚੁੱਪ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹਰਿਮੰਦਰ ਸਾਹਿਬ ਮੈਨੂੰ ਲੱਗਦਾ ਵੀ ਆਉਣਾ ਹਰ ਸਿੱਖ ਦਾ ਫਰਜ਼ ਹੈ। ਅਸੀਂ ਸਤਿਗੁਰ ਸੱਚੇ ਪਾਤਸ਼ਾਹ ਸ਼ੁਕਰਾਨਾ ਉਦਣ ਕਰਨ ਆਏ ਸੀ, ਅੱਜ ਫੇਰ ਮੱਥਾ ਟੇਕਣ ਦਾ ਜਿਹੜਾ ਇਰਾਦਾ ਸੀ ਉਹ ਅੱਜ ਦਰਸ਼ਨ ਮੇਲੇ ਕਰਨ ਆਏ ਹਾਂ ਗੁਰੂ ਸਾਹਿਬ।
ਭਾਈ ਸਾਹਿਬ, ਲਗਾਤਾਰ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਤੁਹਾਨੂੰ ਜਾਨ ਨੂੰ ਖਤਰਾ ਹੈ ਜਾਂ ਕਿਤੇ ਨਾ ਕਿਤੇ ਏਜੰਸੀਆਂ ਲੱਗੀਆਂ ਹੋਈਆਂ ਹੈ ਮਗਰ।
ਦੇਖੋ, ਜਾਨ ਨੂੰ ਖਤਰਾ ਚਲੋ ਜਿੱਦਣ ਮਹਾਰਾਜ ਨੇ ਉਹ ਕਹਿੰਦੇ ਨਾ ਵੀ ਜਿੱਦਣ ਆਈ ਹੈ ਕਿਸੇ ਦੀ ਉਹਨੂੰ ਕੋਈ ਰੋਕ ਨਹੀਂ ਸਕਦਾ ਹੈ। ਜਿਸ ਦਾ ਸਾਹਿਬ ਡਾਢਾ ਹੋਵੇ ਤਿਸ ਨੂੰ ਮਾਰ ਨਾ ਸਕੇ ਕੋਈ, ਜਿਹਦਾ ਸਾਹਿਬ ਡਾਢਾ ਹੈ ਜਿੰਨਾ ਚਿਰ ਸਤਿਗੁਰ ਨੇ ਸਵਾਸ ਲਿਖੇ ਉਹਨੇ ਪੂਰੇ ਕਰਨੇ ਆ। ਸੋ ਮੈਨੂੰ ਲੱਗਦਾ ਇਹਨਾਂ ਗੱਲਾਂ ਦੀ ਫਿਕਰ ਸਦੋਂ ਸਤਿਗੁਰ ਨੂੰ ਹੈਗੀ ਹੈ। ਜਾਨ ਨੂੰ ਖਤਰਾ ਜਿਹੜੀ ਏਜੰਸੀਆਂ ਕਹਿੰਦੀਆਂ ਉਹਨਾਂ ਦਾ ਹੀ ਖਤਰਾ ਹੋ ਸਕਦਾ ਸਾਨੂੰ, ਹੋਰ ਕਿਸੇ ਨੇ ਸਾਨੂੰ ਕੀ ਕਰਨਾ।
ਤੇ ਭਾਈ ਸਾਹਿਬ, ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹੋ, ਪਹਿਲਾਂ ਵੀ ਪਹੁੰਚੇ ਸੀ ਤੇ ਕਿਤੇ ਨਾ ਕਿਤੇ ਕਾਫੀ ਵਿਵਾਦ ਬਣਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਹਥਿਆਰ ਲੈ ਕੇ ਅੰਦਰ ਪਹੁੰਚੇ ਨੇ ਜਾਂ ਬਾਕੀ ਜਿਹੜੇ ਲੋਕ ਨੇ ਉਹ
ਨਹੀਂ, ਉਹ ਮੈਂ ਤੁਹਾਨੂੰ ਦੱਸਾਂ ਇੱਕ ਗੱਲ, ਦੇਖੋ ਆਪਾਂ ਨੂੰ ਗੁਰਦੁਆਰੇ ਦੀ ਪਰਿਭਾਸ਼ਾ ਨੂੰ ਸਮਝਣਾ ਚਾਹੀਦਾ। ਅਕਾਲ ਤਖਤ ਸਾਹਿਬ ਸਿੱਖਾਂ ਦੀ ਰਾਜਸੀ ਤਾਕਤ ਜਿਹੜੀ ਆ ਉਹਦਾ ਮੁਜੱਸਮਾ ਹੈ।
ਜੀ।
ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਵਾ ਸਾਨੂੰ ਜਿਹੜਾ ਮੀਰੀ ਤੇ ਪੀਰੀ ਦਾ ਸਿਧਾਂਤ ਹੈ, ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਸ਼ਸਤਰਾਂ ਦੇ ਪ੍ਰਕਾਸ਼ ਕੀਤੇ ਨੇ, ਗੁਰੂ ਸਾਹਿਬ ਦੇ ਸਾਹਮਣੇ ਸ਼ਸਤਰਾਂ ਦਾ ਪ੍ਰਕਾਸ਼। ਮੇਰੇ ਖਿਆਲ ਨਾਲ ਇਹ ਖੁਸ਼ੀ ਦੀ ਗੱਲ ਹੈ ਸਿੱਖਾਂ ਵਾਸਤੇ ਵੀ ਅਸੀਂ ਆਪਣੀ ਰਵਾਇਤ ਵੱਲ ਮੋੜ ਰਹੇ ਹਾਂ। ਔਰ ਜਿਹਨੂੰ ਨਹੀਂ ਸਮਝ ਆਉਂਦੀ ਉਹਨੂੰ ਇਹ ਸਮਝਣਾ ਚਾਹੀਦਾ ਵੀ ਸਿੱਖੀ ਇੱਕ ਵੱਖਰਾ ਧਰਮ ਹੈ। ਇਸੇ ਗੱਲ ਦੀ ਤਾਂ ਮੁਸ਼ਕਲ ਹੈ, ਲੋਕ ਸਾਨੂੰ ਡਿਫਾਈਨ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਉਹ 'ਚ ਸਾਰੀ ਪ੍ਰੋਬਲਮ ਖੜੀ ਹੋ ਰਹੀ।
ਭਾਈ ਸਾਹਿਬ,
ਭਾਈ ਸਾਹਿਬ, ਅੱਜ ਇੱਥੇ ਪਹੁੰਚਣ ਦਾ ਵਿਸ਼ਾ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣਾ ਜਾਂ ਉਸ ਤੋਂ ਇਲਾਵਾ ਜਥੇਦਾਰ ਸਾਹਿਬ ਨੂੰ ਮਿਲਣਾ ਵੀ ਹੈ?
ਨਹੀਂ, ਜਥੇਦਾਰ ਸਾਹਿਬ ਜੇ ਹੋਏ ਤਾਂ ਜ਼ਰੂਰ ਅਸੀਂ ਦਰਸ਼ਨ ਮੇਲੇ ਉਹਨਾਂ ਦਾ ਵੀ ਕਰਾਂਗੇ, ਕਿਉਂਕਿ ਸਾਡਾ ਵਿਸ਼ਾ ਤੇ ਵੈਸੇ ਮੱਥਾ ਟੇਕਣ ਦਾ ਹੀ ਹੈ। ਅਸੀਂ ਅੱਗੇ ਵੀ ਆਉਂਦੇ ਹਾਂ, ਜਥੇਦਾਰ ਸਾਹਿਬ ਬਹੁਤੀ ਵਾਰ ਇੱਥੇ ਨਹੀਂ ਹੁੰਦੇ, ਜੇ ਅੱਜ ਹੋਏ ਤਾਂ ਹੋ ਸਕਦਾ ਮੁਲਾਕਾਤ ਵੀ ਹੋ ਜਾਏ, ਕੋਈ ਇੱਦਾਂ ਦੀ ਗੱਲ
ਕਈ ਰਾਜਸੀ ਪਾਰਟੀਆਂ, ਕਈ ਰਾਜਨੀਤਿਕ ਪਾਰਟੀਆਂ ਵਿਅੰਗ ਕਰਦੀਆਂ ਨੇ ਕਿ ਜੇ ਅੰਮ੍ਰਿਤਪਾਲ ਸਿੰਘ ਨਹੀਂ ਰਹਿਣਾ ਚਾਹੁੰਦੇ ਇੱਥੇ ਤਾਂ ਉਹਨਾਂ ਨੂੰ ਬਾਹਰ ਭੇਜ ਦਿਓ, ਤੇ ਨਾਲ ਦੀ ਨਾਲ
ਨਹੀਂ। ਮੈਂ ਪੰਜਾਬ ਦਾ ਵਾਸੀ ਹਾਂ, ਪੰਜਾਬ 'ਚ ਜਿਹਨੇ ਨਹੀਂ, ਜਿਹੜਾ ਪੰਜਾਬ ਦਾ ਆਪਣੇ ਆਪ ਨੂੰ ਪੰਜਾਬੀ ਨਹੀਂ ਮੰਨਦਾ ਉਹ ਬਾਹਰ ਜਾਵੇ ਇੱਥੋਂ, ਅਸੀਂ ਕਿਉਂ ਬਾਹਰ ਜਾਈਏ? ਸਾਡੀ ਧਰਤੀ ਹੈ, ਅਸੀਂ ਹੁਣ ਇੱਥੇ ਕਾਗਜ਼ਾਂ ਪੱਤਰਾਂ ਕਰਕੇ ਥੋੜ੍ਹੀ ਸਾਡੀ ਧਰਤੀ, ਸਾਡੇ ਪੁਰਖਿਆਂ ਲਹੂ ਡੋਲਿਆ, ਉਹ ਤੋਂ ਵੱਡਾ ਕਿਹੜਾ ਕਾਗਜ਼ ਹੁੰਦਾ? ਸੋ ਜਿਹਨੂੰ ਤੰਗੀ ਹੋ ਜਾਵੇ ਬਾਹਰ, ਅਸੀਂ ਕਿੱਥੋਂ ਜਾਣਾ ਇੱਥੋਂ?
ਜਾਂਚ ਕਮੇਟੀ 16 ਮੈਂਬਰੀ ਬਣੀ ਹੈ, ਉਹ ਮੈਂਬਰੀ 6 ਤਰੀਕ ਨੂੰ ਹੁਣ ਜਵਾਬ ਦੇਗੀ ਆਪਣੇ ਲਿਖਤੀ ਕੇਸਗੜ੍ਹ ਸਾਹਿਬ ਦੇ ਵਿਖੇ। ਜੇ ਤੁਹਾਨੂੰ ਬੁਲਾਇਆ ਜਾਏਗਾ ਜਾਓਗੇ ਉੱਥੇ?
ਜੀ ਬਿਲਕੁਲ ਜੀ, ਜੇ ਅਕਾਲ ਤਖਤ ਸਾਹਿਬ ਕਿਤੇ ਵੀ ਬੁਲਾਉਣਗੇ ਆਪਾਂ ਜਾਵਾਂਗੇ। ਆਪਾਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਨਹੀਂ। ਹਾਂ, ਇਹ ਜ਼ਰੂਰ ਹੈ ਵੀ ਅਸੀਂ ਸਿਧਾਂਤਕ ਤੌਰ 'ਤੇ ਜੇ ਸਾਨੂੰ ਕੋਈ ਗਲਤ ਸਾਬਤ ਕਰ ਦੇਵੇ ਤੇ ਅਸੀਂ ਨੀਵੇਂ ਹੋਣ ਨੂੰ ਤਿਆਰ ਹਾਂ, ਪਰ ਉਹ ਸਾਨੂੰ ਸਤਿਗੁਰ 'ਤੇ ਭਰੋਸਾ ਹੈ, ਗੁਰੂ ਸਾਹਿਬ ਦੀ ਕਿਰਪਾ।
ਪਰ ਤੁਹਾਡਾ ਪੱਖ ਉਹੀ ਰਹੇਗਾ ਕਿ ਤੁਸੀਂ ਜਦੋਂ ਸਰੂਪ ਲੈ ਕੇ
ਜੋ ਪੱਖ ਜੋ ਦੇਖੋ ਮਰਿਆਦਾ ਦੇ ਤਹਿਤ ਜੋ ਕੁਝ ਹੈ ਉਹ ਪਿੱਛੇ ਸਾਡੇ ਕੋਲ ਇਤਿਹਾਸਕ ਹਵਾਲੇ ਨੇ, ਸੰਤ ਕਰਤਾਰ ਸਿੰਘ ਤੋਂ ਲੈ ਕੇ ਵਰਲਡ ਵਾਰਾਂ ਦੇ ਵਿੱਚ ਜੋ ਕੁਝ ਹੋਇਆ ਸਾਰਾ ਸਾਡੇ ਕੋਲ ਹਵਾਲੇ ਨੇ। ਸੋ ਇਸ ਕਰਕੇ ਅਸੀਂ ਆਪਣਾ ਪੱਖ ਰੱਖਾਂਗੇ, ਉਹ ਆਪਣਾ ਰੱਖਣਗੇ।
ਮਤਲਬ ਕਹਿੰਦੇ ਗੱਡੀ ਬੀਜੇਪੀ ਕਿਸੇ ਆਗੂ ਦੀ ਸਮਰਥਕ ਦੀ ਆ ਇਹ।
ਉਹ ਮੇਰੇ ਖਿਆਲ ਨਾਲ ਕਲੀਅਰ ਹੋ ਗਿਆ, ਤੁਸੀਂ ਮੀਡੀਆ ਇਨਵੈਸਟੀਗੇਟ ਕੀਤਾ, ਉਹਨੇ ਵੀ ਕਹਿ ਤਾ ਮੈਂ ਏਜੰਸੀ ਨੂੰ ਵੇਚੀ ਸੀ, ਏਜੰਸੀ ਤੋਂ ਅੱਗੇ ਜਿਹਨੇ ਖਰੀਦੀ ਉਹਨੇ ਵੀ ਸਾਹਮਣੇ ਆਣ ਕੇ ਕਹਿ ਤਾ। ਮੈਨੂੰ ਲੱਗਦਾ ਵੀ ਇਹ ਬਹੁਤ ਛੋਟੇ ਕਿਸਮ ਦੇ ਵਿਵਾਦ ਹੈ। ਗੱਡੀ ਕਿੰਨੇ ਖਰੀਦੀ, ਕਿਹਨੂੰ ਵੇਚੀ ਹੈ, ਗੱਡੀ ਪੰਥ ਦੀ ਹੈ, ਪੰਥ ਨੇ ਗੱਡੀ ਸਾਨੂੰ ਕਿਹਾ ਵੀ ਚਲੋ ਜਿੰਨਾ ਚਿਰ ਉਹ ਨਹੀਂ ਭਰਾ ਨਹੀਂ ਆਉਂਦੇ ਓਨਾ ਚਿਰ ਤੁਸੀਂ ਇਹਨੂੰ ਵਰਤੀ ਜਾਓ।
ਯਾਰ ਪੱਗ ਨਾ ਲਾ ਦਿਓ।
ਸੋ ਮੈਨੂੰ ਐਂ ਲੱਗਦਾ ਵੀ ਸਾਨੂੰ ਇਹਨਾਂ ਗੱਲਾਂ ਵਿਵਾਦਾਂ 'ਚ ਮੀਡੀਆ ਨੂੰ ਇਨਵੈਸਟੀਗੇਟ ਕਰਨਾ ਚਾਹੀਦਾ, ਜਿਹੜਾ ਕੀਤਾ ਹੋਇਆ ਉਹਨੂੰ ਤੁਹਾਨੂੰ ਖਤਮ ਵੀ ਕਰਨਾ ਚਾਹੀਦਾ ਇਸ ਵਿਵਾਦ ਨੂੰ ਵੀ। ਤੁਸੀਂ ਆਲਰੇਡੀ ਮੈਨੂੰ ਪਤਾ ਹੈ ਸਾਰੇ ਚੈਨਲਾਂ ਨੇ ਤਕਰੀਬਨ ਉਹਦੀ ਜਾਂਚ ਕੀਤੀ ਹੋਈ ਹੈ ਵੀ ਕਿੱਥੋਂ ਗੱਡੀ ਆਈ, ਕਿਵੇਂ ਆਈ, ਤਾਂ ਉਹਦੇ 'ਚ ਮੈਨੂੰ ਲੱਗਦਾ ਵੀ ਕੋਈ
ਕੇਂਦਰ ਕਹਿੰਦੀ ਹੈ ਕਿ ਮੁੱਖ ਮੰਤਰੀ ਮਿਲੇ ਨੇ ਬੀਤੇ ਕੱਲ੍ਹ ਕਾਫੀ ਮਾਮਲਾ ਵੇਖਿਆ ਗਿਆ ਚਾਰ ਪੰਜ ਵਟਾਂਦਰੇ ਹੋਏ ਕਿ ਅਜਨਾਲੇ ਵਿਖੇ ਜੋ ਘਟਨਾ ਹੋਈ ਉਸ ਨੂੰ ਲੈ ਕੇ ਏਜੰਸੀਆਂ ਕੇਂਦਰ ਤੇ ਪੰਜਾਬ ਦੀਆਂ ਸੂਬੇ ਦੇ ਇਕੱਠੀਆਂ ਹੋਈਆਂ ਨੇ।
ਚੰਗੀ ਗੱਲ ਹੈ, ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜੇ ਇਕੱਠੇ ਹੋ ਕੇ ਨਸ਼ਾ ਖਤਮ ਕਰ ਦੇਣ ਤੇ ਚੰਗੀ ਗੱਲ ਹੈ। ਪੰਜਾਬ ਦੇ ਵਿੱਚ ਜੇ ਕੋਈ ਨਸ਼ਾ ਖਤਮ ਹੁੰਦਾ ਹੈ, ਪੰਜਾਬ ਦੀ ਜੇ ਕੋਈ ਪਾਣੀਆਂ ਦੀ ਮੰਗ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੋਣੀ, ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਮੰਗ ਵੀ, ਤੇ ਜੇ ਇਹਨਾਂ ਵਧੀਆਂ ਤੇ ਗੱਲ ਹੁੰਦੀ, ਵਧੀਆ ਗੱਲ ਹੈ, ਕੇਂਦਰ ਤੇ ਪੰਜਾਬ ਰਲ ਕੇ ਕੰਮ ਕਰਨ।
ਸਰ, ਭਾਜਪਾ ਆਗੂ ਚੀਮਾ ਸਾਹਿਬ ਦਾ ਕਹਿਣਾ ਕਿ ਅੰਮ੍ਰਿਤਪਾਲ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ, ਜਿਸ ਹਿਸਾਬ ਦਾ ਜਿਹੜਾ ਉੱਥੇ ਟਕਰਾਅ ਹੋਇਆ।
ਦੇਖੋ, ਜਿਹੜੇ ਸਾਡੇ ਵਿਰੋਧੀ ਹਨ ਰਾਜਨੀਤਿਕ ਤੌਰ ਤੇ, ਉਹਨਾਂ ਨੇ ਕੁਛ ਨਾ ਕੁਛ ਕਹਿਣਾ, ਉਹਨਾਂ ਦੀ ਗੱਲਾਂ ਨੂੰ ਬਹੁਤ ਸੀਰੀਅਸ ਨਾ ਲਈਏ।
ਇੱਕ ਦਿੱਲੀ ਦੇ ਵਕੀਲ ਨੇ ਜਿੰਦਲ, ਵਨੀਤ ਜਿੰਦਲ, ਉਹਨਾਂ ਨੇ ਕਿਹਾ ਕਿ ਅਮਿਤ ਸ਼ਾਹ ਨੂੰ ਐਲਾਨੋ।
ਉਹ ਵੀ ਮੈਨੂੰ ਲੱਗਦਾ ਵੀ ਮਸਲਾ ਮੈਨੂੰ ਅੱਤਵਾਦੀ ਐਲਾਨੋ ਤੇ ਕੋਈ ਨਹੀਂ, ਉਹਨਾਂ ਕਹ ਤੂੰ ਕਹਿਣਾ ਸ਼ੁਰੂ ਕਰ ਦੇ, ਮੀਡੀਆ ਕਹਿ ਰਿਹਾ ਕਈ ਨੈਸ਼ਨਲ ਮੀਡੀਆ, ਸੋ ਇੱਦਾਂ ਐਲਾਨਿਆ ਤੇ ਫਿਰ ਉਹ ਸੰਤਾਂ ਵਾਲੀ ਗੱਲ ਹੋ ਜਾਂਦੀ ਹੈ ਵੀ ਅੱਤਵਾਦੀ ਜੇ ਨਸ਼ੇ ਛਡਾਉਣ ਵਾਲੇ ਅੱਤਵਾਦੀ ਹੈ ਤਾਂ ਫਿਰ ਕੋਈ ਗੱਲ ਨਹੀਂ, ਸਾਨੂੰ ਐਲਾਨ ਦਿਓ ਤੁਸੀਂ ਅੱਤਵਾਦੀ, ਠੀਕ ਹੈ।
ਭਾਈ ਸਾਹਿਬ, ਇੱਕ ਅਖੀਰੀ ਸਵਾਲ ਹੈ।
ਧੰਨਵਾਦ।
ਪਿਛਲੀ ਵਾਰ ਜਦੋਂ ਦੀਪ ਸਿੱਧੂ ਨੇ ਮਤਲਬ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਰੱਖਣਾ ਚਾਹਿਆ ਤਾਂ ਉਹਦੀ ਵੀ ਕੇਂਦਰ ਸਰਕਾਰ ਜਾਂ ਕਿਸੇ ਤਰ੍ਹਾਂ ਦੀ ਸਾਜ਼ਿਸ਼ ਤਹਿਤ ਉਹਨੂੰ ਮਰਵਾ ਦਿੱਤਾ ਗਿਆ। ਸੋ ਹੁਣ ਥ੍ਰੈਟ ਆ ਰਹੇ ਨੇ, ਕਈ ਚੈਨਲਾਂ ਵਾਲਿਆਂ ਵੀ ਇਹ ਚੀਜ਼ ਚਲਾਈ ਵੀ ਤੁਹਾਨੂੰ ਵੀ ਥੋੜੀ
ਕੋਈ ਗੱਲ ਨਹੀਂ, ਦੇਖੋ ਮੈਂ ਕਹਿੰਦਾ ਵੀ ਜਿੱਦਣ ਜਿਸ ਨੇ ਜਾਣਾ ਨਾ ਸੰਸਾਰ ਤੇ ਉਹਨੂੰ ਕੋਈ ਰੋਕ ਨਹੀਂ ਸਕਦਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਜਿੰਨੇ ਸਵਾਸ ਉਹਨੇ ਲਿਖੇ ਨੇ, ਉਹ ਤੋਂ ਵੱਧ ਨਾ ਘੱਟ ਇਹ ਦੁਨੀਆ ਦੇ ਉੱਤੇ ਕੋਈ ਬੰਦਾ ਨਹੀਂ ਜਿਹੜਾ ਇਹਨੂੰ ਘਟਾ ਵਧਾ ਸਕੇ। ਸੋ ਜੇ ਉਹ ਕਿਤੇ ਗੁਰੂ ਤੇ ਭਰੋਸਾ ਰੱਖੀਏ ਤੇ ਫਿਰ ਤੇ ਕੋਈ ਗੱਲ ਨਹੀਂ, ਤੇ ਜਿਹੜੇ ਥ੍ਰੈਟ ਆ ਉਹ ਆਉਂਦੇ, ਜਿਹੜਾ ਮਾਰਗ ਤੇ ਆਪਾਂ ਤੁਰ ਪਏ ਹਾਂ, ਇੱਥੇ ਥ੍ਰੈਟ ਥਰੂਟ ਹੀ ਆਉਣੇ, ਹੋਰ ਕੀ ਆਉਣਾ ਇੱਥੇ ਆਪਾਂ ਨੂੰ।
ਠੀਕ ਹੈ ਜੀ।
ਚਲੋ ਜੀ।